मैं नरेंद्र मोदी जी को कहना चाहता हूं, मोदी जी, इस जन्म में तो आप हमको नहीं हरा सकते दिल्ली के अंदर आम आदमी पार्टी को।
ਸਿਆਣੇ ਆਂਹਦੇ ਨੇ ਕਿ ਜਿਹੜਾ ਹੰਕਾਰ ਹੈ ਨਾ, ਹੰਕਾਰ, ਇਹ ਬਹੁਤ ਜ਼ਿਆਦਾ ਜਿਹੜਾ ਚੰਗਾ ਨਹੀਂ ਹੁੰਦਾ।
आपको दूसरा जन्म लेना पड़ेगा, इस जन्म में तो नहीं हरा सकते आप।
ਉਹ ਕੇਜਰੀਵਾਲ ਇੱਕ ਬੜੇ ਮਾਸੂਮ ਜਿਹੇ, ਇੱਕ ਬੜੇ ਵਿਚਾਰੇ ਜਿਹੇ ਬਣ ਕੇ ਲੋਕਾਂ ਸਾਹਮਣੇ ਪੇਸ਼ ਹੁੰਦੇ ਨੇ ਕਿ ਮੈਂ ਬੜੇ ਆਮ ਘਰ ਤੋਂ ਉੱਠਿਆ ਵਾਂ, ਮੈਂ ਬੜਾ ਗਰੀਬ ਪਰਿਵਾਰ ਤੋਂ ਉੱਠਿਆ ਵਾਂ। ਉਹਨਾਂ ਦੇ ਦਿਮਾਗ ਨੂੰ ਇੱਕ ਵਹਿਮ ਸੀ, ਇੱਕ ਫਤੂਰ ਚੜ੍ਹਿਆ ਸੀ ਕਿ ਅਰਵਿੰਦ ਕੇਜਰੀਵਾਲ ਜਿਹੜੀ ਗੱਲ ਲੋਕਾਂ ਦੇ ਵਿੱਚ ਲੈ ਕੇ ਜਾਵੇਗਾ, ਸ਼ਾਇਦ ਲੋਕਾਂ ਨੇ ਤੇ ਵਿਸ਼ਵਾਸ ਹੀ ਕਰ ਲੈਣਾ। ਜਿੰਨੇ ਵੀ ਲੀਡਰ ਆਮ ਆਦਮੀ ਪਾਰਟੀ ਦੇ ਜੇਲ੍ਹ 'ਚ ਰਹਿ ਕੇ ਆਏ ਸਨ, ਅੱਜ ਦਿੱਲੀ ਦੀ ਜਿਹੜੀ ਜਨਤਾ ਉਹਨਾਂ ਨੇ ਸਫਾਇਆ ਕਰਕੇ ਰੱਖ ਦਿੱਤਾ। ਇਸ ਵਕਤ ਭਾਜਪਾ ਨੇ ਸਿਰ ਧੜ ਦੀ ਬਾਜੀ ਲਗਾਈ ਸੀ। ਭਾਜਪਾ, ਨਰਿੰਦਰ ਮੋਦੀ ਜਾਂ ਭਾਜਪਾ ਵਾਲੇ ਆਮ ਆਦਮੀ ਪਾਰਟੀ ਨੂੰ ਇਸ ਜਨਮ 'ਚ ਨਹੀਂ ਹਰਾ ਸਕਦੇ। ਉਹਨਾਂ ਨੇ ਤੇ ਹੁਣ ਮੈਦਾਨ 'ਚ ਹਰਾ ਕੇ ਬਸ।
अगर आप रोकने की कोशिश करोगे और फिर सोचोगे मैं दिल्ली जीत लूं, इस जन्म में तो नहीं जीत पाओगे मोदी जी।
ਜਿਸ ਸਾਨੂੰ ਕੋਈ ਅਕਾਲੀ ਮਾੜੇ ਨੇ, ਕਾਂਗਰਸ ਵਾਲੇ ਮਾੜੇ ਨੇ, ਬੀਜੇਪੀ ਵਾਲੇ ਮਾੜੇ ਨੇ, ਬਸਪਾ ਵਾਲੇ ਮਾੜੇ ਨੇ, ਸ਼ਾਇਦ ਇਹ ਅਸਮਾਨ ਤੋਂ ਉਤਰੇ ਨੇ, ਇਹ ਨਵੇਂ ਲੀਡਰ ਨੇ ਤੇ ਲੋਕ ਪੰਜਾਬ ਦੇ ਵਿੱਚ ਵੇਖੋ 2014 ਦੇ ਵਿੱਚ ਚਾਰ ਐਮਪੀ ਇਹਨਾਂ ਨੂੰ ਦੇ ਦਿੱਤੇ, ਫਿਰ 2022 ਦੇ ਵਿੱਚ ਆ ਕੇ ਸੰਪੂਰਨ 92 ਐਮਐਲਏ ਇਹਨਾਂ ਨੂੰ ਦੇ ਦਿੱਤੇ। ਤੇ ਅੱਜ ਜੇ ਪੰਜਾਬ ਦੀ ਵੀ ਆਪਾਂ ਦਰਦੀ ਸਾਹਿਬ ਗੱਲ ਕਰ ਲਈਏ ਤੇ ਐਮਪੀ ਇਲੈਕਸ਼ਨ ਹੈ ਉਹ ਹਾਰਦੇ ਪਏ ਨੇ, ਜਿਹੜੇ ਮੇਅਰ ਦੀਆਂ ਇਲੈਕਸ਼ਨ ਨੇ, ਕਾਰਪੋਰੇਸ਼ਨ ਦੇ ਇਲੈਕਸ਼ਨ ਹੋਏ ਨੇ, ਉਹ ਹਾਰਦੇ ਪਏ ਨੇ, ਉਹ ਗੱਲ ਵੱਖਰੀ ਹੈ ਕਿ ਇਹਨਾਂ ਨੇ ਆਪਣੇ ਮੇਅਰ ਮੂਰ ਪਤਾ ਨਹੀਂ ਕਿਸ ਤਰੀਕੇ ਨਾਲ ਕਿਹੜਾ ਜੋੜ ਘਟਾਓ ਕਰਕੇ ਬਣਾ ਲਏ ਨੇ, ਉਹ ਸਾਡੇ ਵੀ ਸਮਝ ਤੋਂ ਬਾਹਰ ਹੈ। ਕੋਈ ਫਗਵਾੜਾ, ਬਠਿੰਡਾ ਤੇ ਅੰਮ੍ਰਿਤਸਰ, ਜਿਹਦੇ ਸਪਸ਼ਟ ਬਹੁਮਤ ਕਾਂਗਰਸ ਨੂੰ ਮਿਲਿਆ ਸੀ ਤੇ ਜਿਹਨਾਂ ਨੇ ਆਪਣਾ ਮੇਅਰ ਬਣਾ ਲਿਆ ਸੀ। ਸਾਡੀਆਂ ਕੈਲਕੂਲੇਸ਼ਨਾਂ ਦੇ ਵਿੱਚੋਂ ਜਿਹੜਾ ਇਹਨਾਂ ਨੇ ਜੋੜ ਘਟਾਓ ਕੀਤਾ ਨਾ, ਸਾਡੇ ਤਾਂ ਪੱਲੇ ਨਹੀਂ ਪਿਆ। ਰਹੀ ਗੱਲ ਦਿੱਲੀ ਦੀ, ਹੁਣ ਜਾਣਾ ਅਮਨ, ਸਾਡੇ ਪੰਜਾਬ ਦੇ ਅਮਨ ਅਰੋੜਾ ਜੀ ਜਾਣ ਉੱਥੇ, ਮੰਤਰੀ ਕੁਲਦੀਪ ਸਿੰਘ ਧਾਲੀਵਾਲ ਜਾਣ ਉੱਥੇ ਦਿੱਲੀ, ਤਿੰਨ ਕੌਂਸਲਰ ਜਿੱਤ ਕੇ ਤੇ ਆਪਣਾ ਮੇਅਰ ਬਣਾ ਲੈਂਦੇ ਨੇ। ਹੁਣ ਤੇ ਫਿਰ 22 23 ਇੱਥੇ ਹੈਗੇ ਨੇ ਇਹਨਾਂ ਕੋਲ, ਬਣਾਉਣ ਜਾ ਕੇ ਆਪਣਾ ਮੁੱਖ ਮੰਤਰੀ ਹੁਣ ਬਣਾ ਲੈਣਗੇ। ਇਵੇਂ ਨਹੀਂ ਹੁੰਦਾ। ਇਹ ਧੱਕੇਸ਼ਾਹੀ ਜਿੱਥੇ ਜਿਹਦੀਆਂ ਸਰਕਾਰਾਂ ਹੁੰਦੀਆਂ ਨੇ, ਉਹਨਾਂ ਦੀਆਂ ਚੱਲ ਜਾਂਦੀਆਂ ਨੇ। ਇਹ ਪਾਰਟੀਆਂ ਕੋਈ ਦੁੱਧ ਧੋਤੀਆਂ ਨਹੀਂ ਹਨ। ਪਰ ਚੰਡੀਗੜ੍ਹ ਵਿੱਚ ਬੀਜੇਪੀ ਨੇ ਕੀ ਕੀਤਾ? ਬੀਜੇਪੀ ਨੇ ਆਪਣਾ ਮੇਅਰ ਬਣਾ ਹੀ ਲਿਆ ਨਾ ਚੰਡੀਗੜ੍ਹ ਦੇ ਵਿੱਚ। ਲੋਕਾਂ ਨੇ ਇਹਨਾਂ ਦੀ ਇਮਾਨਦਾਰੀ, ਲੋਕਾਂ ਨੇ ਇਹਨਾਂ ਦੀ ਮਾਸੂਮੀਅਤ, ਲੋਕਾਂ ਨੂੰ ਜਿਹੜਾ ਝੂਠ ਬੋਲ ਕੇ ਹਮਦਰਦੀ ਲੈਣ ਦੀ ਕੋਸ਼ਿਸ਼ ਕਰਦੇ ਸਨ, ਉਹਨਾਂ ਸਾਰੀਆਂ ਚੀਜ਼ਾਂ ਨੂੰ ਨਕਾਰ ਕੇ ਲੋਕਾਂ ਨੇ ਭਾਰਤੀ ਜਨਤਾ ਪਾਰਟੀ ਵਿੱਚ ਆਪਣਾ ਵਿਸ਼ਵਾਸ ਜਿਹੜਾ ਪ੍ਰਗਟ ਕੀਤਾ ਹੈ ਤੇ ਦਿੱਲੀ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਮੁੱਖ ਮੰਤਰੀ ਬਣਨ ਜਾ ਰਿਹਾ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਉੱਤੇ। ਇੱਕ ਵਾਰ ਫੇਰ ਅਸੀਂ ਹਾਜ਼ਰ ਹੋਏ ਹਾਂ। ਇੱਕ ਹੈ ਕਿ ਦਿੱਲੀ ਵਿੱਚ ਇੱਕ ਬਹੁਤ ਹੀ ਹੈਰਾਨੀਜਨਕ ਨਤੀਜਾ ਆਇਆ ਹੈ, ਜਿੱਥੇ ਕਿ ਆਮ ਪਾਰਟੀ ਨੇ ਪਿਛਲੀ ਵਾਰ ਬਹੁਤ ਵੱਡੀ ਬਹੁਮਤ ਲੈ ਕੇ ਕਈ ਸੀਟਾਂ ਹਾਸਲ ਕੀਤੀਆਂ ਸਨ, ਉੱਥੇ ਹੀ ਅੱਜ ਅਸੀਂ ਲਾਈਵ ਵੀ ਦੇਖਿਆ, ਤੁਸੀਂ ਵੀ ਲਾਈਵ ਦੇਖਿਆ ਤੇ ਅੱਜ ਜੋ ਨਤੀਜੇ ਆਏ ਨੇ ਉਹ ਹੈਰਾਨੀਜਨਕ ਨੇ। ਫਿਲਹਾਲ ਵੀ ਉਹ ਕੁਝ ਕੁਝ ਚੈਨਲ ਦਿਖਾ ਰਹੇ ਨੇ ਕਿੰਨੀਆਂ ਕਿਹਦੀਆਂ ਸੀਟਾਂ ਤੇ ਕਿੰਨੀਆਂ ਕਿਹਦੀਆਂ ਸੀਟਾਂ ਨੇ। ਸਾਡੇ ਨਾਲ ਮੌਜੂਦ ਨੇ ਸਾਡੇ ਸੀਨੀਅਰ ਪੱਤਰਕਾਰ ਇੱਕ AK1 channel ਤੋਂ ਪਰਮਜੀਤ ਸਿੰਘ ਸੰਧੂ। ਆਓ ਉਹਨਾਂ ਨਾਲ ਕੁਝ ਵਿਚਾਰ ਵਟਾਂਦਰਾ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਪਰਮਜੀਤ ਸੰਧੂ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਸਮਾਂ ਦਿੱਤਾ ਜੀ।
ਬਹੁਤ ਧੰਨਵਾਦ ਦਰਦੀ ਸਾਹਿਬ, ਨਾਲ ਹੀ ਤੁਹਾਡੀ ਸਮੁੱਚੀ ਟੀਮ ਦਾ, ਤੁਹਾਡੇ ਕੈਮਰਾਮੈਨ ਦਾ, ਤੇ ਤੁਹਾਡੇ ਚੈਨਲ ਦਾ ਬੜਾ ਧੰਨਵਾਦ, ਤੁਸੀਂ ਇੱਕ ਵਾਰ ਫਿਰ ਮੇਰੇ ਤੱਕ ਪਹੁੰਚ ਕੀਤੀ ਹੈ ਜੀ। ਅੱਜ ਦਾ ਜਿਹੜਾ ਮੌਜੂਦਾ ਵਿਸ਼ਾ ਵਾ, ਤੁਸੀਂ ਇਸ ਸੰਬੰਧੀ ਜਿਹੜਾ ਤੁਸੀਂ ਪਹੁੰਚੇ ਜੀ ਦਿੱਲੀ ਇਲੈਕਸ਼ਨ ਬਾਰੇ।
ਹਾਂਜੀ, ਹਾਂਜੀ, ਹਾਂਜੀ।
ਹਾਂ, ਦਿੱਲੀ ਇਲੈਕਸ਼ਨ ਦਾ ਰਿਜ਼ਲਟ ਦਰਦੀ ਸਾਹਿਬ ਵੇਖੋ, ਬੜੇ ਹੈਰਾਨੀਜਨਕ ਰਿਜ਼ਲਟ ਆਏ ਨੇ। ਜੇ ਹੈਰਾਨੀਜਨਕ ਕਹਿ ਦਈਏ ਤਾਂ ਇਹ ਵੀ ਗਲਤ ਨਹੀਂ ਹੋਵੇਗਾ, ਤੇ ਜਾਂ ਜੇ ਇਹ ਕਹਿ ਦਈਏ ਕਿ ਇਸ ਤਰੀਕੇ ਦਾ ਰਿਜ਼ਲਟ ਸ਼ਾਇਦ ਕਿਸੇ ਨੂੰ ਸੰਭਾਵਨਾ ਨਹੀਂ ਸੀ। ਬੇਸ਼ੱਕ ਦਿੱਲੀ ਦੀ ਇਲੈਕਸ਼ਨ ਹੁੰਦੀ ਹੈ, ਇਹਦੇ ਵਿੱਚ ਜਿਹੜਾ ਸੀ ਬਹੁਤੇ ਜਿਹੜੇ ਸਨ ਨਾ, ਉਹ ਸਰਵੇ ਆਏ ਸਨ, ਵੱਖ-ਵੱਖ ਚੈਨਲਾਂ ਦੇ, ਵੱਖ-ਵੱਖ ਏਜੰਸੀਆਂ ਸਰਵੇ ਆਏ ਸਨ, ਉਹ ਭਾਜਪਾ ਦੇ ਹੱਕ ਦੇ ਵਿੱਚ ਹੀ ਆਏ ਸਨ ਕਿ ਜਿਹੜੀ ਭਾਜਪਾ ਵਾ ਦਿੱਲੀ ਦੇ ਵਿੱਚ ਇਲੈਕਸ਼ਨ ਜਿੱਤਣ ਜਾ ਰਹੀ ਹੈ। ਪਰ ਆਮ ਤੌਰ ਤੇ ਜਦੋਂ ਮੈਂ ਨਿੱਜੀ ਤੌਰ ਤੇ ਗੱਲ ਕਰਾਂ ਤਾਂ ਮੈਂ ਇਹਨਾਂ ਸਰਵੇ ਦੇ ਵਿੱਚ ਬਹੁਤਾ ਯਕੀਨ ਨਹੀਂ ਰੱਖਦਾ, ਕਿਉਂਕਿ ਅਕਸਰ ਸਰਵੇ ਜਿਹੜੇ ਆਪਾਂ ਅਕਸਰ ਪਲਟੇ ਪਲਟੇ ਵੇਖੇ ਨੇ। ਪਰ ਇਸ ਵਾਰ ਦੀ ਜੇ ਗੱਲ ਕਰੀਏ ਤਾਂ ਸਰਵੇ ਜਿਹੜੇ ਹੂਬਹੂ ਜੋ ਏਜੰਸੀਆਂ ਨੇ ਕੱਢੇ ਸਨ, ਜਿਸ ਤਰੀਕੇ ਨਾਲ ਏਜੰਸੀਆਂ ਨੇ ਕੀਤੇ ਸਨ ਸਰਵੇ, ਉਸੇ ਦੇ ਰਿਜ਼ਲਟ ਵੇਖਣ ਨੂੰ ਮਿਲਿਆ, ਭਾਜਪਾ ਨੇ ਦਿੱਲੀ ਵਿੱਚ ਕਮਾਲ ਕਰਕੇ ਵਿਖਾ ਦਿੱਤੀ ਅੱਜ।
ਬੜੀ ਹੈਰਾਨੀਜਨਕ ਗੱਲ ਹੈ ਕਿ ਜਿੱਥੇ ਆਮ ਪਾਰਟੀ ਨੇ ਬੜਾ ਜ਼ੋਰ ਲਗਾਇਆ ਸੀ ਕਿ ਸਾਡੀਆਂ ਇੰਨੀ ਬਹੁਮਤ ਆਊਗੀ, ਪਰ ਉਹ ਉਲਟ ਕਹਾਣੀ ਹੋ ਗਈ ਹੈ। ਇਹਦੇ ਬਾਰੇ ਕੀ ਕਹੋਗੇ ਤੁਸੀਂ?
ਦਰਦੀ ਸਾਹਿਬ, ਗੱਲ ਪਤਾ ਕੀ ਹੈ, ਸਿਆਣੇ ਆਂਹਦੇ ਨੇ ਕਿ ਜਿਹੜਾ ਹੰਕਾਰ ਹੈ ਨਾ, ਹੰਕਾਰ, ਇਹ ਬਹੁਤ ਜ਼ਿਆਦਾ ਜਿਹੜਾ ਚੰਗਾ ਨਹੀਂ ਹੁੰਦਾ। ਵੇਖੋ, ਤਿੰਨ ਵਾਰ ਦਿੱਲੀ ਦੇ ਵਿੱਚ ਅਰਵਿੰਦ ਕੇਜਰੀਵਾਲ ਦੀ ਆਮ ਆਦਮੀ ਪਾਰਟੀ ਸਰਕਾਰ ਬਣਾਉਂਦੀ ਆ। ਪਹਿਲੋਂ ਜਿਹੜੇ ਵਾ ਉਹ ਲਗਭਗ ਬੀਜੇਪੀ ਦੀ ਆਪਾਂ ਗੱਲ ਕਰ ਲਈਏ ਤੇ ਪਹਿਲੀ ਵਾਰ ਜਦੋਂ ਇਲੈਕਸ਼ਨ ਬੀਜੇਪੀ ਆਈ ਤਿੰਨ ਸੀਟਾਂ ਤੇ ਸਿਮਟ ਕੇ ਰਹਿ ਗਈ ਸੀ, ਉਸ ਤੋਂ ਬਾਅਦ ਸੱਤ ਸੀਟਾਂ ਤੇ ਇਸ ਵਾਰ ਬੀਜੇਪੀ ਨੇ ਕਮਾਲ ਕਰ ਦਿੱਤੀ ਹੈ। ਲਗਭਗ 47 48 ਦੀਆਂ ਸੀਟਾਂ ਹੁਣ ਤੱਕ ਦਾ ਅੰਕੜਾ ਜਿਹੜਾ ਉਹ ਕਰੰਟ ਸਾਹਮਣੇ ਆ ਰਿਹਾ, ਜਿਹੜਾ ਹੁਣ ਤੱਕ ਦਾ ਅੰਕੜਾ ਆ ਰਿਹਾ, 47 48 ਦਾ ਸੀਟਾਂ ਦਾ ਅੰਕੜਾ ਸਾਹਮਣੇ ਆਇਆ। ਬਹੁਮਤ ਜਿਹੜਾ ਪੂਰਨ ਤੌਰ ਤੇ ਜਿਹੜਾ ਵਾ ਆਪਣਾ ਭਾਰਤੀ ਜਨਤਾ ਪਾਰਟੀ ਨੂੰ ਮਿਲ ਚੁੱਕਾ ਔਰ ਕੇਜਰੀਵਾਲ ਕੈਮਰੇ ਸਾਹਮਣੇ ਆ ਚੁੱਕੇ ਨੇ। ਉਹਨਾਂ ਆਪਣੀ ਹਾਰ ਜਿਹੜੀ ਆ ਕਬੂਲੀ ਹੈ। ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਚਲੋ ਆਪਾਂ ਦਿੱਲੀ ਦੇ ਲੋਕਾਂ ਦਾ ਧੰਨਵਾਦ ਕਰਦੇ ਹਾਂ, ਜੋ ਉਹਨਾਂ ਨੇ ਨਤੀਜਾ ਦਿੱਤਾ, ਜਿੱਧਰ ਉਹਨਾਂ ਨੇ ਵੋਟਾਂ ਪਾਈਆਂ, ਅਸੀਂ ਉਹ ਉਹਨਾਂ ਖਿੜੇ ਮੱਥੇ ਪ੍ਰਵਾਨ ਕੀਤਾ। ਤੇ ਨਾਲ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਬੀਜੇਪੀ ਨੂੰ ਕਿ ਚਲੋ ਬੀਜੇਪੀ ਹੁਣ ਉਹਨਾਂ ਲੋਕਾਂ ਦੀਆਂ ਗੱਲਾਂ ਉੱਤੇ ਖਰੀ ਉਤਰੇ, ਉਹਨਾਂ ਦੇ ਵਿਸ਼ਵਾਸ ਤੇ ਖਰੀ ਉਤਰੇ, ਜਿਸ ਵਿਸ਼ਵਾਸ ਨੂੰ ਲੈ ਕੇ ਜਿਹੜਾ ਆ ਦਿੱਲੀ ਦੇ ਵੋਟਰਾਂ ਨੇ ਜਿਹੜੀ ਆ ਵੋਟ ਭਾਰਤੀ ਜਨਤਾ ਪਾਰਟੀ ਨੂੰ ਪਾ ਕੇ ਭਾਰਤੀ ਜਨਤਾ ਪਾਰਟੀ ਨੂੰ ਜਿਤਾਇਆ ਵਾ। ਪਰ ਫਿਰ ਉਸ ਤੋਂ ਮੈਂ ਗੱਲ ਸ਼ੁਰੂ ਕਰਦਾ ਕਿ ਹੰਕਾਰ ਜਿਹੜਾ ਹੰਕਾਰ ਮਾਰਨ ਦਾ ਇਹ ਅਰਵਿੰਦ ਕੇਜਰੀਵਾਲ ਸਾਹਿਬ, ਤੁਸੀਂ ਵੇਖਿਆ ਸੋਸ਼ਲ ਮੀਡੀਆ ਤੇ ਹੁਣੇ ਇੱਕ ਵੀਡੀਓ ਵਾਇਰਲ ਹੋਣਾ ਸ਼ੁਰੂ ਹੋ ਗਿਆ, ਜਿਹਦੇ ਵਿੱਚ ਅਰਵਿੰਦ ਕੇਜਰੀਵਾਲ ਕਹਿ ਰਹੇ ਨੇ ਨਰਿੰਦਰ ਮੋਦੀ ਨੂੰ ਕਿ ਨਰਿੰਦਰ ਮੋਦੀ ਅਗਰ ਆਮ ਆਦਮੀ ਪਾਰਟੀ ਨੂੰ ਹਰਾਉਣਾ ਚਾਹੁੰਦਾ ਹੋ ਤਾਂ ਇਸ ਜਨਮ ਦੇ ਵਿੱਚ ਤਾਂ ਕਦੇ ਵੀ ਨਹੀਂ ਹਰਾ ਸਕਦਾ, ਉਹਨੂੰ ਦੂਜਾ ਜਨਮ ਲੈਣਾ ਪਏਗਾ ਆਮ ਆਦਮੀ ਪਾਰਟੀ ਨੂੰ ਹਰਾਉਣ ਦੇ ਲਈ ਦਿੱਲੀ ਦੇ ਵਿੱਚ। ਮਤਲਬ ਇੰਨਾ ਹੰਕਾਰ ਜਿਹੜਾ ਸੀ ਉਹਨਾਂ ਦੀਆਂ ਗੱਲਾਂ ਦੇ ਵਿੱਚ ਸੀ, ਇੰਨਾ ਹੰਕਾਰ ਉਹਨਾਂ ਦੇ ਭਾਸ਼ਣਾਂ ਦੇ ਵਿੱਚ ਸੀ। ਮਤਲਬ ਅਰਵਿੰਦ ਕੇਜਰੀਵਾਲ ਇੱਕ ਬੜੇ ਮਾਸੂਮ ਜਿਹੇ, ਇੱਕ ਬੜੇ ਵਿਚਾਰੇ ਜਿਹੇ ਬਣ ਕੇ ਲੋਕਾਂ ਸਾਹਮਣੇ ਪੇਸ਼ ਹੁੰਦੇ ਨੇ ਕਿ ਮੈਂ ਬੜੇ ਆਮ ਘਰ ਤੋਂ ਉੱਠਿਆ ਵਾਂ, ਮੈਂ ਬੜਾ ਗਰੀਬ ਪਰਿਵਾਰ ਚ ਉੱਠਿਆ ਵਾਂ। ਉਹਨਾਂ ਦੇ ਦਿਮਾਗ ਨੂੰ ਇੱਕ ਵਹਿਮ ਸੀ, ਇੱਕ ਫਤੂਰ ਚੜ੍ਹਿਆ ਸੀ ਕਿ ਅਰਵਿੰਦ ਕੇਜਰੀਵਾਲ ਜਿਹੜੀ ਗੱਲ ਲੋਕਾਂ ਦੇ ਵਿੱਚ ਲੈ ਕੇ ਜਾਵੇਗਾ, ਸ਼ਾਇਦ ਲੋਕਾਂ ਨੇ ਤੇ ਵਿਸ਼ਵਾਸ ਹੀ ਕਰ ਲੈਣਾ। ਪਰ ਲੋਕਾਂ ਨੇ ਇਸ ਵਕਤ ਪੂਰਾ ਇਹਦਾ ਪਲਟਾ ਹੀ ਮਾਰ ਕੇ ਰੱਖ ਦਿੱਤਾ ਵਾ। ਬੇਸ਼ੱਕ ਅਰਵਿੰਦ ਕੇਜਰੀਵਾਲ ਜੇਲ੍ਹ ਦੇ ਵਿੱਚ ਹੀ ਰਹੇ, ਮਨੀਸ਼ ਸਿਸੋਦੀਆ ਜੇਲ੍ਹ ਦੇ ਵਿੱਚ ਰਹੇ ਨੇ, ਜਿਹੜੇ ਸਤਿੰਦਰ ਜੈਨ ਨੇ ਉਹ ਜੇਲ੍ਹ ਦੇ ਵਿੱਚ ਰਹੇ ਨੇ। ਤੁਸੀਂ ਵੇਖੋ ਦਰਦੀ ਸਾਹਿਬ, ਇੱਕ ਹੋਰ ਹੈਰਾਨੀਜਨਕ ਗੱਲ ਇਹ ਹੈ, ਅਰਵਿੰਦ ਕੇਜਰੀਵਾਲ ਉਹਨਾਂ ਟੀਮ ਨੂੰ ਇੱਕ ਨਾ ਵਹਿਮ ਸੀ ਕਿ ਸ਼ਾਇਦ ਇਸ ਚੀਜ਼ ਦੀ ਹਮਦਰਦੀ, ਜਿਹੜੇ ਸਿੰਪਥੀ ਬੋਲਦੇ ਨਾ ਸਾਨੂੰ, ਉਹ ਸਾਨੂੰ ਮਿਲੇਗੀ, ਲੋਕਾਂ ਵਿੱਚ ਜਾਵਾਂਗੇ ਤੇ ਇਹ ਜੇਲ੍ਹ 'ਚ ਰਹਿ ਕੇ ਆਏ ਨੇ ਤੇ ਉਸ ਚੀਜ਼ ਦਾ ਇਹਨਾਂ ਨੂੰ ਜਿਹੜਾ ਵਾ ਫਾਇਦਾ ਮਿਲੇਗਾ। ਪਰ ਉਲਟਾ ਨੁਕਸਾਨ ਹੋਇਆ। ਜਿੰਨੇ ਵੀ ਲੀਡਰ ਆਮ ਆਦਮੀ ਪਾਰਟੀ ਦੇ ਜੇਲ੍ਹ 'ਚ ਰਹਿ ਕੇ ਆਏ ਸਨ, ਅੱਜ ਦਿੱਲੀ ਦੀ ਜਿਹੜੀ ਜਨਤਾ ਉਹਨਾਂ ਨੇ ਸਫਾਇਆ ਕਰਕੇ ਰੱਖ ਦਿੱਤਾ ਉਹਨਾਂ ਦਾ।
ਇੱਥੇ ਇੱਕ ਹੋਰ ਵੀ, ਜਿਵੇਂ ਉੱਥੇ ਮੁਸਲਮ ਭਾਈਚਾਰੇ ਜਿਹੜੀ ਵੋਟ ਸੀ, ਜਿਵੇਂ ਆਪਾਂ ਅਮਾਨਤੁੱਲਾ ਖਾਨ ਦਾ ਨਾਮ ਲੈ ਲਈਏ, ਦਿੱਲੀ ਦੇ ਜਦੋਂ ਐਮਐਲਏ ਰਹੇ ਨੇ, ਮੁਸਲਮ ਭਾਈਚਾਰੇ ਦੀ ਵੋਟ ਵੀ ਇਸ ਵਾਰ ਸਾਰੀ ਹੀ ਬੀਜੇਪੀ ਨੂੰ ਗਈ ਹੈ, ਕਿਉਂਕਿ ਇਹਨਾਂ ਦਾ ਜੋ ਕਹਿਣਾ ਸੀ ਕਿ ਇਹ ਵੀ ਆਪਣੇ ਮੁਸਲਮ ਦੇ ਐਂਟੀ ਪਾਰਟੀ ਹੈ।
ਦਾਦੀ ਸਾਹਿਬ, ਦੇਖੋ, ਜਿਹੜੀ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਟੀਮ ਹੈ ਨਾ, ਭਾਰਤੀ ਜਨਤਾ ਪਾਰਟੀ ਦੀ ਜਿਹੜੇ ਉੱਚ ਲੀਡਰ ਜਿਹੜੇ ਉੱਤੇ ਬੈਠੇ ਨੇ ਜਾਂ ਜਿਹੜੇ ਉਹ ਲੋਕ ਜਿਹੜੇ ਰਣਨੀਤੀਆਂ ਤਿਆਰ ਕਰਦੇ ਨੇ, ਕਿੱਥੋਂ ਕਿਵੇਂ, ਕਿੱਥੇ ਕਿਵੇਂ ਚੱਲਣਾ, ਉਹਨਾਂ ਲੋਕਾਂ ਦੀ ਇਹ ਸੋਚ ਹੈ ਨਾ, ਉੱਥੋਂ ਸ਼ੁਰੂ ਹੁੰਦੀ ਹੈ ਜਿੱਥੇ ਆਮ ਤੌਰ ਤੇ ਆਮ ਬੰਦੇ ਦੀ ਸੋਚ ਖਤਮ ਹੋ ਜਾਂਦੀ ਹੈ। ਬੇਸ਼ੱਕ ਇਹਦੇ ਜੇ ਮੈਂ ਗੱਲ ਕਰਾਂ ਤੇ ਆਮ ਭਾਰਤੀ ਜਨਤਾ ਪਾਰਟੀ ਨੇ ਬੜੀ ਇਮਾਨਦਾਰੀ ਨਾਲ ਇਲੈਕਸ਼ਨ ਜਿੱਤਿਆ ਤੇ ਇਹਦੇ ਵਿੱਚ ਵੀ ਕੋਈ ਮੈਂ ਕਿ ਬਹੁਤ ਜ਼ਿਆਦਾ ਸੱਚ ਨਹੀਂ ਹੋਵੇਗਾ। ਥੋੜ੍ਹੀਆਂ ਬਹੁਤੀਆਂ ਤੇ ਫਿਰ ਰਣਨੀਤੀਆਂ ਸਾਰੀਆਂ ਪਾਰਟੀਆਂ ਆਪਣਾ ਕਰਦੀਆਂ ਹੀ ਨੇ। ਸੁਣਨ ਦੇ ਵਿੱਚ ਇਹ ਵੀ ਆਇਆ ਕਿ ਇੱਕ ਪਾਸੇ ਕੋਈ ਸੀਟ ਸੀ, ਉੱਥੇ ਉਹ ਜਿਸ ਜਾਤੀ ਦਾ ਆਦਮੀ ਇਲੈਕਸ਼ਨ ਲੜ ਰਿਹਾ ਸੀ, ਉਸ ਜਾਤੀ ਦੇ ਲੋਕ, ਉਸ ਵੋਟਰ ਲਿਸਟ ਦੇ ਵਿੱਚ ਉਸ ਜਾਤੀ ਨਾਲ ਜਿੰਨੇ ਸੰਬੰਧਿਤ ਲੋਕ ਸਨ ਨਾ, ਉਹਨਾਂ ਦੇ ਵੋਟਾਂ ਘਟਾ ਦਿੱਤੀਆਂ ਗਈਆਂ। ਇਹ ਜੋ ਸਾਹਮਣੇ ਆਇਆ। ਪਰ ਸਿਆਸਤ ਹੈ, ਪੰਜਾਬ ਦੇ ਵਿੱਚ ਕੀ ਹੋ ਰਿਹਾ? ਸਾਮ ਦਾਮ ਦੰਡ ਭੇਦ ਸਭ ਕੁਝ ਵਿੱਚ ਚੱਲਿਆ ਜਾਂਦਾ। ਮੈਂ ਤੁਹਾਡੇ ਨਾਲ ਗੱਲਬਾਤ ਕੀਤੀ ਸੀ, ਮੈਂ ਤੁਹਾਨੂੰ ਇਹ ਗੱਲ ਕਹੀ ਸੀ ਕਿ ਜਿਸ ਦੀ ਲਾਠੀ ਉਸ ਦੀ ਭੈਂਸ। ਜਿਹਦੀ ਸਰਕਾਰ ਫਿਰ ਬੈਠੀ ਹੈ ਨਾ, ਉਹਨੇ ਆਪਣਾ ਫਿਰ ਜ਼ੋਰ ਅਜ਼ਮਾਇਸ਼ ਸਾਰੀ ਕਰਨੀ। ਇਸ ਵਕਤ ਭਾਜਪਾ ਨੇ ਸਿਰ ਧੜ ਦੀ ਬਾਜੀ ਲਗਾਈ ਸੀ। ਭਾਜਪਾ ਇੱਕ ਐਸੀ ਟੀਮ ਹੈ, ਪੂਰੇ ਆਪਾਂ ਇੰਡੀਆ ਲੈਵਲ ਦੇ ਵਿੱਚ ਕਰ ਲਈਏ, ਸਭ ਤੋਂ ਵੱਧ ਜਿਹੜੇ ਵੋਟਰ ਨੇ, ਸਭ ਤੋਂ ਵੱਧ ਲੋਕ ਜੁੜੇ ਨੇ, ਭਾਰਤੀ ਜਨਤਾ ਪਾਰਟੀ ਨਾਲ ਜੁੜੇ ਨੇ। ਜਦੋਂ ਇੱਕ ਹਦਈਆ ਕਰਕੇ ਤੁਰ ਪੈਂਦੇ ਨਾ ਵੀ ਆਪਾਂ ਇਹ ਕੰਮ ਕਰਨਾ ਵਾ, ਤੇ ਫਿਰ ਉਸ ਕੰਮ ਨੂੰ ਕਰਨ ਲੱਗਾ ਕਿਉਂ ਕਹਿੰਦੇ ਸਿਰ ਤੋਂ ਲੈ ਕੇ ਤੇ ਪੈਰਾਂ ਤੱਕ ਜ਼ੋਰ ਲਾਉਣਾ, ਜਾਂ ਜਿਹਨੂੰ ਇਹ ਕਹਿ ਦਿੰਦੇ ਟਿੱਲੇ ਦਾ ਜ਼ੋਰ ਲਾ ਦੇਣਾ। ਇਹ ਟਿੱਲੇ ਦਾ ਜ਼ੋਰ ਲਾ ਕੇ ਮੈਦਾਨ ਦੇ ਵਿੱਚ ਨਿੱਤਰਦੇ ਨੇ। ਛੋਟੀ ਤੋਂ ਛੋਟੇ ਇਲੈਕਸ਼ਨ ਨੂੰ ਵੀ ਇਹ ਕੋਈ ਆਮ ਨਹੀਂ ਸਮਝਦੇ। ਇਹ ਤਾਂ ਫਿਰ ਦਿੱਲੀ ਦੇ ਇਲੈਕਸ਼ਨ ਸੀ, ਇਹਨਾਂ ਇਸ ਵਕਤ ਧਾਰਿਆ ਸੀ ਕਿ ਅਰਵਿੰਦ ਕੇਜਰੀਵਾਲ ਨੂੰ ਅਸੀਂ ਸਫਾਇਆ ਕਰਨਾ ਵਾ। ਇਸ ਤੋਂ ਬਾਅਦ ਹੁਣ ਅਗਲਾ ਸਟੈਪ ਜੇ ਸੋਚੀਏ ਤੇ ਅਗਲਾ ਸਟੈਪ ਤੇ ਦਿੱਲੀ, ਹੁਣ ਦਿੱਲੀ ਤੋਂ ਬਾਅਦ ਪੰਜਾਬ ਤੱਕ।
ਇਹ ਵੀ ਹੁਣ ਸੋਸ਼ਲ ਮੀਡੀਆ ਤੇ ਦੁਨੀਆ ਕਾਫੀ ਕਹਿ ਰਹੀ ਹੈ, ਚਰਚਿਤ ਹੋ ਰਹੀ ਹੈ ਕਿ ਝਾੜੂ ਦਾ ਤੀਲਾ ਤੀਲਾ ਖਿੱਲਰ ਗਿਆ ਜੀ।
ਤੀਲਾ ਤੀਲਾ ਵੇਖੋ ਤੁਹਾਡੇ ਸਾਹਮਣੇ ਹੈ ਜੀ। ਇਹ ਜਿਹੜੇ ਵਿਧਾਨ ਸਭਾ 'ਚ ਖਲੋ ਕੇ ਇਹ ਹੰਕਾਰ ਨਾਲ ਕਹਿੰਦੇ ਸਨ ਕਿ ਨਰਿੰਦਰ ਮੋਦੀ ਜਾਂ ਭਾਜਪਾ ਵਾਲੇ ਆਮ ਆਦਮੀ ਪਾਰਟੀ ਨੂੰ ਇਸ ਜਨਮ 'ਚ ਨਹੀਂ ਹਰਾ ਸਕਦੇ, ਉਹਨਾਂ ਨੇ ਤੇ ਹੁਣ ਮੈਦਾਨ 'ਚ ਹਰਾ ਕੇ ਦੱਸ ਤੇ ਫਿਰ ਹਰਾਇਆ ਵੀ ਕੋਈ, ਜੇ ਸੋਚੀਏ ਤੇ ਕੋਈ ਦੋ ਸੀਟਾਂ ਜਾਂ 5 ਜਾਂ 10 ਸੀਟਾਂ ਨਾਲ ਨਹੀਂ ਹਰਾਇਆ, ਬੜੇ ਵਧੀਆ ਮਾਰਜਨ ਨਾਲ ਭਾਜਪਾ ਦੀ ਜਿੱਤ ਕੇ ਬੜੀ ਵੱਡੀ ਪਾਰਟੀ ਦਿੱਲੀ ਦੇ ਵਿੱਚ ਨਿੱਤਰ ਕੇ ਸਾਹਮਣੇ ਆਈ ਹੈ। ਵੇਖੋ, ਦੋ ਹੀ ਪਾਰਟੀਆਂ ਰਹਿ ਗਈਆਂ ਸਨ, ਆਮ ਆਦਮੀ ਪਾਰਟੀ ਤੇ ਭਾਜਪਾ। ਤੇ ਕਾਂਗਰਸ ਦਾ ਫਿਰ ਸੋਚੀਏ ਤੇ ਕਾਂਗਰਸ ਦਾ ਤਾਂ ਸਫਾਇਆ ਹੋਇਆ, ਕੋਈ ਆਜ਼ਾਦ ਨਹੀਂ ਜਿੱਤਣ ਡਿਆ, ਕੋਈ ਦੂਜੀ ਪਾਰਟੀ ਦਾ ਬੰਦਾ ਨਹੀਂ ਜਿੱਤਦਾ ਪਿਆ, ਉੱਥੇ ਕੈਂਡੀਡੇਟ ਨਹੀਂ ਜਿੱਤਿਆ। ਤੇ ਜਿਹੜੀ ਆ ਕਾਂਗਰਸ ਜਿਹੜੀ ਨੈਸ਼ਨਲ ਲੈਵਲ ਦੀ ਸਭ ਤੋਂ ਵੱਡੀ ਪਾਰਟੀ ਗਿਣੀ ਜਾਂਦੀ ਸੀ ਕਿਸੇ ਸਮੇਂ ਦੇ ਵਿੱਚ, ਉਹ ਤੇ ਜ਼ੀਰੋ ਰਹਿ ਗਈ ਉੱਥੇ।
ਇੱਥੇ ਇੱਕ ਮੇਰੇ ਦਿਮਾਗ ਵਿੱਚ ਹੋਰ ਵੀ ਸਵਾਲ ਆ ਰਿਹਾ ਵਾ ਕਿ ਜਿਵੇਂ ਅਰਵਿੰਦ ਕੇਜਰੀਵਾਲ ਜੀ ਤਿੰਨ ਵਾਰ ਮੁੱਖ ਮੰਤਰੀ ਦੇ ਅਹੁਦੇ ਉੱਤੇ ਰਹਿ ਚੁੱਕੇ ਨੇ, ਉਹ ਵੀ ਆਪਣੀਆਂ ਜਿੱਥੇ ਉਹ ਇਲੈਕਸ਼ਨ ਵਿੱਚ ਜਿੱਥੇ ਖਲੋਤੇ ਸੀ, ਉਹ ਵੀ ਆਪਣੀ ਸੀਟ ਇਸ ਵਾਰ ਬਚਾ ਨਹੀਂ ਪਾਏ ਵੀ, ਭਾਵੇਂ ਉਹ ਜੇਲ੍ਹ ਚ ਰਹਿ ਕੇ, ਮਨੀਸ਼ ਸਿਸੋਦੀਆ ਜੀ ਜੋ ਡਿਪਟੀ ਸੀਐਮ ਸੀ ਮੇਰੇ ਖਿਆਲ, ਉਹ ਵੀ ਆਪਣੀ ਸੀਟ ਬਚਾ ਨਹੀਂ ਪਾਏ। ਇਹਨਾਂ ਉੱਤੇ ਕੁਝ ਤੁਸੀਂ ਕਹਿਣਾ ਚਾਹੋਗੇ?
ਮੈਂ ਤੁਹਾਡੇ ਨਾਲ ਗੱਲ ਕਰ ਚੁੱਕਾ ਹੋਇਆ ਵੀ ਵੇਖੋ, ਇਹਨਾਂ ਦੇ ਦਿਮਾਗ ਦੇ ਵਿੱਚ ਇੱਕ ਚੀਜ਼ ਸੀ, ਪਰ ਆਮ ਆਦਮੀ ਪਾਰਟੀ ਦੇ ਵਾਲਿਆਂ ਦੀ ਰਣਨੀਤੀ ਜਿਹੜੀ ਘਾੜੇ ਨੇ ਵੀ ਜਿਹੜੀ ਜੇਲ੍ਹ ਯਾਤਰਾ ਇਹਨਾਂ ਨੇ ਕੀਤੀ ਹੈ, ਉਸ ਚੀਜ਼ ਦੀ ਇਹਨਾਂ ਨੂੰ ਸਿੰਪਥੀ ਮਿਲੇਗੀ, ਇਹਨਾਂ ਨੂੰ ਹਮਦਰਦੀ ਦੀ ਜਿਹੜੀ ਵੋਟ ਹੈ ਇਹਨਾਂ ਲੀਡਰਾਂ ਨੂੰ ਮਿਲੇਗੀ ਤੇ ਇਹ ਲੀਡਰ ਬੜੀ ਵੱਡੀ ਲੀਡ ਨਾਲ ਜਿੱਤਣਗੇ। ਮਨੀਸ਼ ਸਿਸੋਦੀਆ ਦੀ ਆਪਾਂ ਗੱਲ ਛੱਡ ਦਈਏ, ਸਤਿੰਦਰ ਜੈਨ ਦੀ ਗੱਲ ਛੱਡ ਦਈਏ, ਅਰਵਿੰਦ ਕੇਜਰੀਵਾਲ ਬਾਰੇ ਕੋਈ ਸੋਚ ਹੀ ਨਹੀਂ ਸੀ ਸਕਦਾ ਕਿ ਆਪਣੀ ਸੀਟ ਹਾਰ ਜਾਣਗੇ। ਪਰ ਦਰਦੀ ਸਾਹਿਬ, ਤੁਸੀਂ ਹੈਰਾਨ ਹੋਵੋਗੇ, ਲਗਭਗ 3200 ਦੇ ਕਰੀਬ ਜਿਹੜੀ ਉਹਨਾਂ ਦੀ ਵੋਟ ਜਿਹੜੀ ਆ ਘੱਟ ਪਈ ਆ। ਦੂਜਾ ਉਮੀਦਵਾਰ ਜਿਹੜਾ ਭਾਰਤੀ ਜਨਤਾ ਪਾਰਟੀ ਦਾ ਜਿੱਤਿਆ, ਉਹਨੂੰ 3200 ਦੇ ਕਰੀਬ, 3100 ਸਮਥਿੰਗ ਵੋਟਾਂ ਨੇ ਜਿਹੜੀਆਂ ਉਹ ਲੈ ਕੇ ਤੇ ਲੀਡ ਲੈ ਗਿਆ ਅਰਵਿੰਦ ਕੇਜਰੀਵਾਲ। ਅਰਵਿੰਦ ਕੇਜਰੀਵਾਲ ਦੀ ਲੀਡ ਨਹੀਂ ਸੀ, ਪਰ ਆਪਾਂ ਸੁਬਹ ਤੋਂ ਵੇਖ ਰਹੇ ਹਾਂ ਲਗਭਗ 8 ਰਾਉਂਡ ਦੀ ਗਿਣਤੀ ਤੱਕ ਤਾਂ ਅਰਵਿੰਦ ਕੇਜਰੀਵਾਲ ਜਿਹੜੇ ਸਨ, ਕਦੇ 500 ਦੀ, ਕਦੇ 700 ਦੀ, ਕਦੇ 1100 ਤੱਕ ਦੀ ਲੀਡ ਜਿਹੜੀ ਥੱਲੇ ਜਾ ਰਹੀ ਸੀ। ਉਸ ਤੋਂ ਬਾਅਦ 8ਵੇਂ ਰਾਉਂਡ ਤੋਂ ਬਾਅਦ ਦੀ ਜਿਹੜੀ ਇਲੈਕਸ਼ਨ ਗਿਣਤੀ ਸ਼ੁਰੂ ਹੋਈ ਸੀ, ਉਹਦੇ ਵਿੱਚ ਥੋੜਾ ਬਹੁਤਾ 200-400 ਉੱਪਰ ਗਏ ਸਨ। ਉਸ ਤੋਂ ਬਾਅਦ ਫਿਰ ਲਗਭਗ 1100 ਕੁਝ ਵੋਟਾਂ ਇੱਕਦਮ ਥੱਲੇ ਡਿੱਗ ਪਏ ਸਨ। ਉਸ ਤੋਂ ਬਾਅਦ ਉਹਨਾਂ ਨੂੰ ਲੀਡ ਜਿਹੜੀ ਹੈ ਮਿਲੀ। ਅਰਵਿੰਦ ਕੇਜਰੀਵਾਲ ਵੀ ਆਪਣੀ ਸੀਟ ਜਿਹੜੀ ਹੈ ਬੜੀ ਬੁਰੀ ਤਰ੍ਹਾਂ ਹਾਰੇ ਨੇ। ਉਹ ਗੱਲ ਹੈ, ਹੰਕਾਰ ਜਿਹੜਾ, ਹੰਕਾਰ ਬੜਾ ਮਾੜਾ ਹੁੰਦਾ ਵਾ। ਸਾਡੇ ਪੰਜਾਬ ਦੀ ਲੀਡਰਸ਼ਿਪ ਨੂੰ ਇਹੋ ਵਹਿਮ ਹੈ ਕਿ ਅਸੀਂ ਲੋਕਾਂ ਦੇ ਵਿੱਚ ਸਾਡਾ ਅਕਸ ਬਣਾਈ, ਅਸੀਂ ਬੜੇ ਇਮਾਨਦਾਰ ਹਾਂ, ਪਰ ਇਹ ਅਕਸ ਆਪਣਾ ਜਿਹੜਾ ਗਵਾ ਚੁੱਕੇ ਨੇ। ਅੱਜ ਪੰਜਾਬ ਦੇ ਲੋਕਾਂ, ਜਨਤਾ ਦੇ ਵਿੱਚ ਵੀ, ਦਿੱਲੀ ਦੇ ਲੋਕਾਂ ਦੇ ਵਿੱਚ ਹਾਹਾਕਾਰ ਸੀ ਇਹਨਾਂ ਦੇ ਖਿਲਾਫ, ਕਿਉਂਕਿ ਇਹਨਾਂ ਨੂੰ ਇਹ ਲੱਗਦਾ ਸੀ ਕਿ ਜਿਹੜੀ ਅਸੀਂ ਗੱਲ ਕਹਿ ਦਿੰਦੇ ਨਾ, ਲੋਕਾਂ ਨੇ ਸਾਡੀ ਗੱਲ ਤੇ ਵਿਸ਼ਵਾਸ ਕਰ ਲੈਣਾ ਵਾ। ਇਹ ਸੋਚਦੇ ਸਨ ਕਿ ਅਕਾਲੀ ਮਾੜੇ ਨੇ, ਕਾਂਗਰਸ ਵਾਲੇ ਮਾੜੇ ਨੇ, ਬੀਜੇਪੀ ਵਾਲੇ ਮਾੜੇ ਨੇ, ਬਸਪਾ ਵਾਲੇ ਮਾੜੇ ਨੇ। ਸ਼ਾਇਦ ਇਹ ਤਾਂ ਅਸਮਾਨ ਤੋਂ ਉਤਰੇ ਨੇ, ਇਹ ਨਵੇਂ ਲੀਡਰ ਨੇ ਤੇ ਲੋਕਾਂ ਨੇ ਤਾਂ ਬੜੇ ਵਿਸ਼ਵਾਸ ਕਰਨਗੇ। ਨਵਾਂ ਨਵਾਂ ਲੋਕਾਂ ਨੇ ਉਹਨਾਂ ਤੇ ਜ਼ਰੂਰ ਵਿਸ਼ਵਾਸ ਕੀਤਾ ਸੀ। ਇਹੋ ਤਾਂ ਕਾਰਨ ਸੀ ਕਿ ਤਿੰਨ ਵਾਰੀ ਇਹ ਦਿੱਲੀ ਦਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਬਣਾਤਾ। ਪੰਜਾਬ ਦੇ ਵਿੱਚ ਵੇਖੋ, 2014 ਦੇ ਵਿੱਚ ਚਾਰ ਐਮਪੀ ਇਹਨਾਂ ਨੂੰ ਦੇ ਦਿੱਤੇ, ਫਿਰ 2022 ਦੇ ਵਿੱਚ ਆ ਕੇ ਸੰਪੂਰਨ 92 ਐਮਐਲਏ ਇਹਨਾਂ ਨੂੰ ਦੇ ਦਿੱਤੇ। ਤੇ ਅੱਜ ਜੇ ਪੰਜਾਬ ਦੀ ਵੀ ਆਪਾਂ ਦਰਦੀ ਸਾਹਿਬ ਗੱਲ ਕਰ ਲਈਏ ਤੇ ਇਹ ਜਿਹੜੀ ਆ ਐਮਪੀ ਇਲੈਕਸ਼ਨ ਹੈ ਉਹ ਹਾਰਦੇ ਪਏ ਨੇ, ਜਿਹੜੇ ਮੇਅਰ ਦੀਆਂ ਇਲੈਕਸ਼ਨਾਂ ਨੇ, ਕਾਰਪੋਰੇਸ਼ਨ ਦੇ ਇਲੈਕਸ਼ਨ ਹੋਏ ਨੇ, ਉਹ ਹਾਰਦੇ ਪਏ ਨੇ। ਉਹ ਗੱਲ ਵੱਖਰੀ ਹੈ ਕਿ ਇਹਨਾਂ ਨੇ ਆਪਣੇ ਮੇਅਰ ਮੂਰ ਪਤਾ ਨਹੀਂ ਕਿਸ ਤਰੀਕੇ ਨਾਲ ਕਿਹੜਾ ਜੋੜ ਘਟਾਓ ਕਰਕੇ ਬਣਾ ਲਏ ਨੇ, ਉਹ ਸਾਡੇ ਵੀ ਸਮਝ ਤੋਂ ਬਾਹਰ ਹੈ।
ਮੇਰਾ ਆਖਰੀ ਸਵਾਲ ਤੁਹਾਨੂੰ ਇਹ ਹੈ ਵੀ ਜਿਵੇਂ ਹੁਣ ਦਿੱਲੀ ਦੀ ਹਾਰ ਨੂੰ ਦੇਖ ਕੇ ਭਗਵੰਤ ਮਾਨ ਜੀ ਕੁਝ ਆਪਣੀ ਰਣਨੀਤੀ ਵਿੱਚ ਕੁਝ ਬਦਲਾਵ ਲੈ ਕੇ ਆਉਣਗੇ, ਔਰ ਜਿਵੇਂ ਆਪਾਂ ਵੇਖੀ ਅੰਮ੍ਰਿਤਸਰ ਵਿੱਚ ਜਿਵੇਂ ਭਾਵੇਂ ਇਹਨਾਂ ਕੋਲ ਸੀਟਾਂ ਇੰਨੀਆਂ ਜ਼ਿਆਦੀਆਂ ਨਹੀਂ ਸੀ, ਹਰ ਸੀਟ, ਮੇਅਰ ਦੀ ਸੀਟ ਉੱਤੇ ਬਹੁਮਤ ਕਾਂਗਰਸ ਕੋਲ ਸੀ, ਪਰ ਫਿਰ ਵੀ ਇਹਨਾਂ ਦੇ ਹੀ ਆਮ ਪਾਰਟੀ ਦੇ ਮੇਅਰ ਬਣੇ। ਔਰ ਬਠਿੰਡੇ ਦੀ ਆਪਾਂ ਗੱਲ ਕਰ ਲਈਏ, ਸਿਰਫ ਤਿੰਨ ਕੌਂਸਲਰ, ਤਿੰਨ ਕੌਂਸਲਰ ਸਿਰਫ ਆਮ ਪਾਰਟੀ ਸੀ, ਬਾਕੀ ਕਾਂਗਰਸ ਦੇ ਸੀ, ਪਰ ਫਿਰ ਵੀ ਉੱਥੇ ਵੀ ਇਹਨਾਂ ਦਾ ਮੇਅਰ ਬਣਿਆ।
ਤਿੰਨ ਕੌਂਸਲਰ।
ਕੀ ਦਿੱਲੀ ਵਿੱਚ ਇਹੋ ਕੰਮ ਫੇਰ ਹੋਊਗਾ ਜੀ?
ਦਰਦੀ ਸਾਹਿਬ, ਇਹ ਕੋਈ ਖੇਡਾਂ ਥੋੜੀਆਂ ਲੱਗੀਆਂ ਨੇ। ਉਹ ਮੈਂ ਤੁਹਾਨੂੰ ਕਹਿ ਤਾ ਨਾ ਕਿ ਜਿਸ ਦੀ ਲਾਠੀ ਉਸ ਦੀ ਭੈਂਸ। ਪੰਜਾਬ ਦੇ ਵਿੱਚ ਵੇਖੋ, ਕੱਲ ਬਠਿੰਡੇ 'ਚ ਇਹਨਾਂ ਨੇ ਆ 2-4 ਦਿਨ ਪਹਿਲਾਂ ਆਪਣਾ ਮੇਅਰ ਬਣਾ ਲਿਆ ਤੇ ਇੰਨੇ ਇਹਨਾਂ ਕੋਲ ਆਪਣੇ ਕੌਂਸਲਰ ਸਨ ਤੇ ਮੇਅਰ ਫੇਰ ਜਿਹੜਾ ਆਮ ਪਾਰਟੀ ਦਾ ਬਣਦਾ ਪਿਆ। ਅੰਮ੍ਰਿਤਸਰ ਦੇ ਵਿੱਚ ਕੀ ਹੁੰਦਾ ਵਾ? ਜਿਹੜੇ ਕਿ 24 ਕੌਂਸਲਰ ਸਨ ਇਹਨਾਂ ਦੇ ਤੇ 41, 40 ਤੇ ਪਲੱਸ ਇੱਕ ਆਜ਼ਾਦ ਰਲ ਗਿਆ ਕਾਂਗਰਸ ਦਾ, 41 ਕੌਂਸਲਰ ਜਿਹੜੇ ਕਾਂਗਰਸ ਦੇ ਕੋਲ ਸਨ, ਫਿਰ ਵੀ ਜਿਹੜਾ ਮੇਅਰ ਹੈ ਉਹ ਆਮ ਆਦਮੀ ਪਾਰਟੀ ਦਾ ਬਣਦਾ ਪਿਆ। ਫਗਵਾੜੇ ਵਿੱਚ ਵੀ ਕੀ ਹੁੰਦਾ ਵਾ? ਵੇਖੋ, ਫਗਵਾੜਾ, ਬਠਿੰਡਾ ਤੇ ਅੰਮ੍ਰਿਤਸਰ ਜਦੋਂ ਸਪਸ਼ਟ ਬਹੁਮਤ ਕਾਂਗਰਸ ਨੂੰ ਮਿਲਿਆ ਸੀ, ਇੱਥੇ ਤਾਂ ਕੋਈ ਕਹਿ ਹੀ ਨਹੀਂ ਸੀ ਸਕਦਾ ਕਿ ਆਮ ਆਦਮੀ ਪਾਰਟੀ ਦਾ ਮੇਅਰ ਬਣੇਗਾ, ਪਰ ਫਿਰ ਵੀ ਇਹਨਾਂ ਨੇ ਆਪਣਾ ਮੇਅਰ ਬਣਾ ਲਿਆ। ਤੇ ਅਸੀਂ ਪੱਤਰਕਾਰ ਭਾਈਚਾਰਾ ਵਾਂ, ਸਾਡੀ ਗਿਣਤੀ ਦੇ ਵਿੱਚੋਂ, ਸਾਡੇ ਮੈਥਮੈਟਿਕਸ ਦੇ ਵਿੱਚੋਂ, ਸਾਡੀਆਂ ਕੈਲਕੂਲੇਸ਼ਨਾਂ ਦੇ ਵਿੱਚੋਂ ਜਿਹੜਾ ਇਹਨਾਂ ਨੇ ਜੋੜ ਘਟਾਓ ਕੀਤਾ ਨਾ, ਸਾਡੇ ਤਾਂ ਪੱਲੇ ਨਹੀਂ ਪਿਆ। ਰਹੀ ਗੱਲ ਦਿੱਲੀ ਦੀ, ਹੁਣ ਜਾਣਾ ਅਮਨ, ਸਾਡੇ ਪੰਜਾਬ ਦੇ ਅਮਨ ਅਰੋੜਾ ਜੀ ਜਾਣ ਉੱਥੇ, ਮੰਤਰੀ ਕੁਲਦੀਪ ਸਿੰਘ ਧਾਲੀਵਾਲ ਜਾਣ ਉੱਥੇ ਦਿੱਲੀ, ਫਿਰ ਕੀ ਹੋ ਗਿਆ? ਇਹਨਾਂ ਕੋਲ ਅਜੇ ਵੀ ਸੀਟਾਂ ਨੇ ਉਹਨਾਂ ਕੋਲ, ਤੇ ਫਿਰ ਕਿਉਂ 47 48 ਨੇ ਸੀਟਾਂ, ਤੇ ਤੁਸੀਂ ਘੱਟ ਤੋਂ ਜਾ ਕੇ 22 23 ਚਲੋ ਲਾ ਲਓ ਇਹਨਾਂ ਕੋਲ। ਇਹ ਵੀ ਤਿੰਨ ਮੇਅਰ ਜਿੱਤ ਕੇ ਤੇ ਆਪਣਾ ਮੇਅਰ, ਤਿੰਨ ਕੌਂਸਲਰ ਜਿੱਤ ਕੇ ਤੇ ਆਪਣਾ ਮੇਅਰ ਬਣਾ ਲੈਂਦੇ ਨੇ। ਹੁਣ ਤੇ ਫਿਰ 22 23 ਇੱਥੇ ਹੈਗੇ ਨੇ ਇਹਨਾਂ ਕੋਲ, ਬਣਾਉਣ ਜਾ ਕੇ ਆਪਣਾ ਮੁੱਖ ਮੰਤਰੀ ਹੁਣ ਬਣਾ ਲੈਣਗੇ। ਇਵੇਂ ਨਹੀਂ ਹੁੰਦਾ। ਇਹ ਧੱਕੇਸ਼ਾਹੀ ਜਿੱਥੇ ਜਿਹਦੀਆਂ ਸਰਕਾਰਾਂ ਹੁੰਦੀਆਂ ਨੇ ਉਹਨਾਂ ਦੀਆਂ ਚੱਲ ਜਾਂਦੀਆਂ ਨੇ। ਹੁਣ ਦਿੱਲੀ ਥੋੜ੍ਹਾ ਧੱਕੇਸ਼ਾਹੀ ਚੱਲ ਜੂਗੀ, ਠੀਕ ਹੈ ਨਾ ਗੱਲ? ਦਿੱਲੀ ਬੀਜੇਪੀ ਨੂੰ ਬਹੁਤ ਜਿਹੜਾ ਸਪਸ਼ਟ ਜਿਹੜਾ ਬਹੁਮਤ ਜਿਹੜਾ ਮਿਲ ਚੁੱਕਾ ਵਾ। 2-4 ਦਿਨ ਦੇ ਵਿੱਚ ਤੁਹਾਡਾ ਜਿਹੜਾ ਦਿੱਲੀ ਵਿੱਚ ਜਿਹੜਾ ਮੁੱਖ ਮੰਤਰੀ ਦਾ ਚਿਹਰਾ ਭਾਰਤੀ ਜਨਤਾ ਪਾਰਟੀ ਦੇ ਦੇਗੀ। ਫਿਰ ਮੈਂ ਗੱਲ ਕਰਾਂਗਾ ਕਿ ਸਾਰੀਆਂ ਪਾਰਟੀਆਂ ਕੋਈ ਦੁੱਧ ਧੋਤੀਆਂ ਨਹੀਂ ਹਨ। ਬਾਕੀ ਚੰਡੀਗੜ੍ਹ ਵਿੱਚ ਬੀਜੇਪੀ ਨੇ ਕੀ ਕੀਤਾ? ਬੀਜੇਪੀ ਨੇ ਆਪਣਾ ਮੇਅਰ ਬਣਾ ਹੀ ਲਿਆ ਨਾ ਚੰਡੀਗੜ੍ਹ ਦੇ ਵਿੱਚ, ਕਿਉਂਕਿ ਨਾ ਬੀਜੇਪੀ ਆ ਇੱਕ ਜਿਹੜਾ ਯੂਟੀ, ਆਪਾਂ ਯੂਨੀਅਨ ਟੈਰੀਟਰੀ ਜਿਹਨੂੰ ਆਪਾਂ ਬੋਲਦੇ ਹਾਂ, ਸੈਂਟਰ ਸਰਕਾਰ ਦੇ ਅੰਦਰ ਹੁੰਦਾ ਵਾ, ਉੱਥੇ ਭਾਰਤੀ ਜਨਤਾ ਪਾਰਟੀ ਨੇ ਆਪਣਾ ਮੇਅਰ ਬਣਾ ਲਿਆ। ਇਸੇ ਤਰ੍ਹਾਂ ਹੀ ਪੰਜਾਬ ਦੇ ਵਿੱਚ ਵੱਖ-ਵੱਖ ਜਿਹੜੀਆਂ ਦੂਜੀਆਂ ਡਿਸਟ੍ਰਿਕਟਾਂ ਨੇ, ਉਹਨਾਂ ਦੇ ਵਿੱਚ ਜਿੱਥੇ ਜਿੱਥੇ ਵੀ ਮੇਅਰ ਪਦ ਸਨ, ਉੱਥੇ ਆਮ ਆਦਮੀ ਪਾਰਟੀ ਆਪਣਾ ਮੇਅਰ ਬਣਾਉਣ 'ਚ ਕਾਮਯਾਬ ਰਹਿੰਦੀ ਹੈ। ਪਰ ਅੱਜ ਦਿੱਲੀ ਦੇ ਵਿੱਚ ਜਿਹੜਾ ਰਿਜ਼ਲਟ ਆਏ ਨੇ, ਬੜੇ ਹੈਰਾਨੀਜਨਕ ਰਿਜ਼ਲਟ ਨੇ। ਲੋਕਾਂ ਨੇ ਇਹਨਾਂ ਦੀ ਇਮਾਨਦਾਰੀ, ਲੋਕਾਂ ਨੇ ਇਹਨਾਂ ਦੀ ਮਾਸੂਮੀਅਤ, ਲੋਕਾਂ ਨੂੰ ਜਿਹੜਾ ਝੂਠ ਬੋਲ ਕੇ ਹਮਦਰਦੀ ਲੈਣ ਦੀ ਕੋਸ਼ਿਸ਼ ਕਰਦੇ ਸਨ, ਉਹਨਾਂ ਸਾਰੀਆਂ ਚੀਜ਼ਾਂ ਨੂੰ ਨਕਾਰ ਕੇ ਲੋਕਾਂ ਨੇ ਭਾਰਤੀ ਜਨਤਾ ਪਾਰਟੀ ਵਿੱਚ ਆਪਣਾ ਵਿਸ਼ਵਾਸ ਜਿਹੜਾ ਪ੍ਰਗਟ ਕੀਤਾ ਹੈ ਤੇ ਦਿੱਲੀ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਮੁੱਖ ਮੰਤਰੀ ਬਣਨ ਜਾ ਰਿਹਾ।
ਅਸੀਂ ਇੱਥੇ ਤੁਹਾਨੂੰ ਇੱਕ ਹੋਰ ਸਵਾਲ ਕਰਾਂਗੇ ਵੀ ਜਿਵੇਂ ਇਹ ਨਤੀਜੇ ਆਉਣੇ ਸ਼ੁਰੂ ਹੋਏ ਸੀ ਦਿੱਲੀ ਦੇ, ਤੇ ਸਭ ਤੋਂ ਪਹਿਲਾਂ ਅੱਗੇ ਇੱਕ ਸਿੱਖ ਦਾ ਚਿਹਰਾ ਆਇਆ, ਸਰਦਾਰ ਦਾ ਚਿਹਰਾ ਆਇਆ, ਸਰਦਾਰ ਮਨਜਿੰਦਰ ਸਿੰਘ ਸਿਰਸਾ, ਜੋ ਕਿਸੇ ਵੇਲੇ ਮੇਰੇ ਖਿਆਲ ਉਹ ਅਕਾਲੀ ਦਲ ਪਾਰਟੀ ਨਾਲ ਵੀ ਰਹੇ ਸੀ, ਕਿ ਉਹਨਾਂ ਦਾ ਕੁਝ ਇੱਧਰ ਫਰਕ ਪਊਗਾ ਇਸ ਚੀਜ਼ ਨਾਲ ਜੀ, ਜਿਵੇਂ ਉਸ ਇੱਕ ਸਿੱਖ ਦਾ ਚਿਹਰਾ ਅੱਗੇ ਆਇਆ ਜੀ?
ਹਾਂ ਦਰਦੀ ਸਾਹਿਬ, ਚਲੋ ਇਹ ਬੜਾ ਤੁਸੀਂ ਅਹਿਮ ਸਵਾਲ ਕੀਤਾ ਕਿ ਮਨਜਿੰਦਰ ਸਿੰਘ ਸਿਰਸਾ ਦਿੱਲੀ ਦੇ ਜਾਂ ਭਾਜਪਾ ਦੀ ਜਿਹੜੀ ਦਿੱਲੀ ਇਕਾਈ ਹੈ, ਉਹਦੇ ਵਿੱਚੋਂ ਸਭ ਤੋਂ ਇੱਕ ਅਮੀਰ ਜਿਹੜੇ ਕੈਂਡੀਡੇਟ ਨੇ, 248 ਕਰੋੜ ਦੀ ਜਿਹੜੀ ਉਹਨਾਂ ਦੀ ਸੰਪਤੀ ਉਹਨਾਂ ਨੇ ਜਿਹੜੀ ਘੋਸ਼ਿਤ ਕੀਤੀ ਹੈ, ਲਗਭਗ ਮੇਰੇ ਕੋਲ ਇੰਨੀ ਸੰਪਤੀ ਹੈ। ਸਭ ਤੋਂ ਅਮੀਰ ਉਮੀਦਵਾਰ ਭਾਰਤੀ ਜਨਤਾ ਪਾਰਟੀ ਦੇ ਗਿਣੇ ਜਾ ਰਹੇ ਨੇ ਦਿੱਲੀ ਇਕਾਈ ਦੇ ਵਿੱਚੋਂ ਉਹ। ਤੇ ਅੱਜ ਜਦੋਂ ਸਵੇਰ ਤੋਂ ਕਾਊਂਟਿੰਗ ਹੋਣੀ ਸ਼ੁਰੂ ਹੁੰਦੀ ਹੈ ਤਾਂ ਸਭ ਤੋਂ ਪਹਿਲਾਂ ਜਿਹੜਾ ਰਿਜ਼ਲਟ ਆਉਂਦਾ ਉਹ ਮਨਜਿੰਦਰ ਸਿੰਘ ਸਿਰਸਾ ਦਾ ਹੀ ਆਉਂਦਾ ਵਾ। ਬੜੇ ਵੱਡੇ ਮਾਰਜਨ ਦੇ ਨਾਲ ਉਹ ਦਿੱਲੀ ਦੇ ਵਿੱਚੋਂ ਜਿੱਤ ਕੇ, ਰੋਜ਼ ਗਾਰਡਨ ਸ਼ਾਇਦ ਉਹਨਾਂ ਦਾ ਵਿਧਾਨ ਸਭਾ ਹਲਕਾ ਸੀ, ਉੱਥੇ ਜਿੱਤ ਕੇ ਤੇ ਵਿਧਾਨ ਸਭਾ ਵਿੱਚ ਪਹੁੰਚੇ ਨੇ। ਦੇਖੋ, ਤੁਹਾਡਾ ਸਵਾਲ ਹੈ ਕਿ ਪੰਜਾਬ ਦੀ ਸਿਆਸਤ ਦੇ ਵਿੱਚ ਜਿਹੜਾ ਕੋਈ ਉਹਨਾਂ ਦੇ ਜਿੱਤਣ ਦਾ ਕੋਈ ਅਸਰ ਹੋਣ ਜਾ ਰਿਹਾ। ਵੇਖੋ ਦਰਦੀ ਸਾਹਿਬ, ਤੁਹਾਨੂੰ ਯਾਦ ਹੋਵੇਗਾ ਕਿ ਜਦੋਂ ਦਿੱਲੀ ਦੇ ਵਿੱਚ ਕਿਸਾਨਾਂ ਨੇ ਧਰਨਾ ਲਗਾਇਆ ਸੀ, ਅੰਦੋਲਨ ਕੀਤਾ ਸੀ, ਉਦੋਂ ਮਨਜਿੰਦਰ ਸਿੰਘ ਸਿਰਸਾ ਜਿਹੜੇ ਉਸ ਕਮੇਟੀ ਦੇ ਵਿੱਚ ਉਹ ਬੜੀ ਅਹਿਮ ਭੂਮਿਕਾ ਦੇ ਉੱਤੇ ਸਨ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ, ਤਾਂ ਕਿਸਾਨਾਂ ਨੂੰ ਲੰਗਰ ਪਹੁੰਚਾਉਣ ਦੀ ਜਿਹੜੀ ਜ਼ਿੰਮੇਵਾਰੀ ਆ ਜਾਂ ਹੋਰ ਵੀ ਵੱਡੀਆਂ ਸੇਵਾਵਾਂ, ਪਾਣੀ ਜਾਂ ਬੱਤੀ ਤੱਕ ਦੇ ਵਿੱਚ ਉਹਨਾਂ ਨੇ ਸੇਵਾਵਾਂ ਕਿਸਾਨਾਂ ਨੂੰ ਦਿੱਤੀਆਂ, ਦਿੱਲੀ ਕਮੇਟੀ ਦੇ ਰਾਹੀਂ ਦਿੱਤੀਆਂ, ਚਾਹੇ ਉਹਨਾਂ ਨੇ ਆਪਣੇ ਨਿੱਜੀ ਜਿਹੜੀ ਕਮਾਈ ਸੀ ਉਹਦੇ ਵਿੱਚ ਦਿੱਤੀਆਂ। ਬੜਾ ਵੱਡਾ ਉਹਨਾਂ ਨੇ ਯੋਗਦਾਨ ਕਿਸਾਨਾਂ ਦਾ ਵੀ ਉਹਨਾਂ ਨੇ ਸਮਰਥਨ ਕੀਤਾ ਸੀ। ਕਿਸਾਨ ਇਸ ਗੱਲ ਦੇ, ਪੰਜਾਬ ਦੇ ਜਿਹੜੇ ਕਿਸਾਨ ਨੇ ਜਾਂ ਜਿੰਨੀਆਂ ਵੀ ਕਿਸਾਨ ਜਥੇਬੰਦੀਆਂ ਨੇ, ਇਸ ਚੀਜ਼ ਦੀਆਂ ਗਵਾਹੀ ਨੇ ਕਿ ਮਨਜਿੰਦਰ ਸਿੰਘ ਸਿਰਸਾ ਨੇ ਉਹਨਾਂ ਦਾ ਸਾਥ ਦਿੱਤਾ ਸੀ। ਸ਼੍ਰੋਮਣੀ ਅਕਾਲੀ ਦਲ ਦੇ ਨਾਲ ਵੀ ਮਨਜਿੰਦਰ ਸਿੰਘ ਸਿਰਸਾ ਦੇ ਵਧੀਆ ਸੰਬੰਧ ਰਹੇ ਨੇ, ਕਿਉਂਕਿ ਉਹਦੇ ਵਿੱਚ ਉਹਨਾਂ ਨੇ ਕਦੇ ਕੰਮ ਕੀਤਾ। ਬਾਅਦ ਵਿੱਚ ਭਾਰਤੀ ਜਨਤਾ ਪਾਰਟੀ ਚਲੇ ਜਾਂਦੇ ਨੇ, ਭਾਰਤੀ ਜਨਤਾ ਪਾਰਟੀ ਉਹਨਾਂ ਨੂੰ ਟਿਕਟ ਦਿੰਦੀ ਹੈ ਤੇ ਬੜੇ ਵੱਡੇ ਮਾਰਜਨ ਨਾਲ ਉਹ ਯੋਧੇ ਨੇ। ਜਿੱਥੇ ਦਰਦੀ ਸਾਹਿਬ, ਜਿੱਥੇ ਤੱਕ ਮੈਨੂੰ ਲੱਗਦਾ ਨਾ, ਸ਼ਾਇਦ ਤੁਹਾਨੂੰ ਆਉਣ ਵਾਲੇ ਸਮੇਂ ਵਿੱਚ ਤੁਸੀਂ ਦੇਖੋਗੇ, ਚਲੋ ਇਹ ਭਵਿੱਖਬਾਣੀ ਇੱਕ ਕਰ ਰਹੇ ਹਾਂ ਜਾਂ ਇੱਕ ਮੇਰਾ ਨਿੱਜੀ ਵਿਚਾਰ ਆ, ਕੀ ਹੁੰਦਾ ਕੀ ਨਹੀਂ, ਇਹ ਤੇ ਆਉਣ ਵਾਲਾ ਸਮਾਂ ਦੱਸੇਗਾ, ਪਰ ਜੋ ਮੈਨੂੰ ਲੱਗਦਾ ਵਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਮਨਜਿੰਦਰ ਸਿੰਘ ਸਿਰਸਾ ਨੂੰ ਇੱਕ ਸਿੱਖ ਚਿਹਰਾ ਹੋਣ ਦੇ ਕਾਰਨ ਪੰਜਾਬ ਦੇ ਵਿੱਚ ਇੱਕ ਅਹਿਮ ਜ਼ਿੰਮੇਵਾਰੀ ਦਿੱਤੀ ਜਾਏਗੀ। ਪੰਜਾਬ ਦੇ ਵੋਟਰਾਂ ਨੂੰ ਪ੍ਰਭਾਵਿਤ ਕਰਨ ਦੇ ਲਈ ਮਨਜਿੰਦਰ ਸਿੰਘ ਸਿਰਸਾ ਨੂੰ ਸ਼ਾਇਦ ਪੰਜਾਬ ਦੇ ਵੱਲ ਵੀ ਕੂਚ ਕਰਨ ਨੂੰ ਜਿਹੜਾ ਉਹ ਭੇਜਿਆ ਜਾਵੇਗਾ। ਇਹ ਵੀ ਹੋ ਸਕਦਾ ਕਿ ਸ਼ਾਇਦ ਉਹ ਡਿਪਟੀ ਸੀਐਮ ਜਾਂ ਵਿਧਾਨ ਸਭਾ ਦੇ ਵਿੱਚ ਕੋਈ ਵੱਡਾ ਮੰਤਰੀ ਪਦ ਦਾ ਅਹੁਦਾ ਨੂੰ, ਉਹ ਤੇ ਲਗਭਗ ਤੈਅ ਹੀ ਆ ਨਾ ਕਿ ਵੱਡਾ ਅਹੁਦਾ ਮਿਲ ਸਕਦਾ, ਪਰ ਜੋ ਮੈਨੂੰ ਲੱਗਦਾ ਹੋ ਸਕਦਾ ਕਿ ਇੱਕ ਸਿੱਖ ਚਿਹਰਾ ਹੋਣ ਦੇ ਲਈ ਭਾਜਪਾ ਪੰਜਾਬ ਵਾਸੀਆਂ ਨੂੰ ਜਾਂ ਪੂਰੇ ਭਾਰਤ ਦੇ ਵਾਸੀਆਂ ਨੂੰ, ਜਿਹੜੇ ਸਿੱਖ ਵੋਟਰ ਆ, ਉਹਨਾਂ ਨੂੰ ਇਹ ਇੱਕ ਮੈਸੇਜ ਜ਼ਰੂਰ ਦੇਣਾ ਚਾਹਣਗੇ, ਜਿਹੜੀ ਭਾਰਤੀ ਜਨਤਾ ਪਾਰਟੀ ਆ ਸਿੱਖਾਂ ਨੂੰ ਹਰ ਜਗ੍ਹਾ ਦੇ ਉੱਤੇ ਅੱਗੇ ਰੱਖਦੀ ਹੈ। ਇਹ ਮੌਕਾ ਉਹਨਾਂ ਦੇ ਕੋਲ, ਮਨਜਿੰਦਰ ਸਿੰਘ ਸਿਰਸਾ ਬੜੀ ਭਾਰੀ ਵੋਟਾਂ ਲੈ ਕੇ ਜਿੱਤੇ ਨੇ। ਹੋ ਸਕਦਾ ਕਿ ਮਨਜਿੰਦਰ ਸਿੰਘ ਸਿਰਸਾ ਨੂੰ ਪੰਜਾਬ ਨੂੰ ਲੈ ਕੇ ਵੀ ਕੋਈ ਵੱਡੀ ਜਿਹੜੀ ਜ਼ਿੰਮੇਵਾਰੀ ਜ਼ਰੂਰ ਦਿੱਤੀ ਜਾਵੇ।
ਇੱਥੇ ਮੈਨੂੰ ਇੱਕ, ਜਿਵੇਂ ਤੁਸੀਂ ਕਿਸਾਨੀ ਦਾ ਜ਼ਿਕਰ ਕੀਤਾ ਸੀ ਕਿ ਕਿਸਾਨੀ ਵਿੱਚ ਉਹਨਾਂ ਨੇ ਪਿਛਲੀ ਵਾਰ ਬਹੁਤ ਸਹਿਯੋਗ ਦਿੱਤਾ ਸੀ, ਹੁਣ ਤੁਹਾਨੂੰ ਲੱਗਦਾ ਕਿ ਉਹ ਕਿਸਾਨਾਂ ਦਾ ਮੁੱਦਾ ਲੈ ਕੇ ਸੀਐਮ ਆਪਣੇ ਮੋਦੀ ਸਾਹਿਬ ਕੋਲ ਜਾਣਗੇ?
ਦੇਖੋ ਜੀ, ਜੇ ਸੋਚੀਏ ਤੇ ਪਹਿਲੇ ਤਾਂ ਉਹਨਾਂ ਨੇ ਬੜਾ ਅਹਿਮ ਭੂਮਿਕਾ ਨਿਭਾਈ ਸੀ ਕਿਸਾਨ ਅੰਦੋਲਨ ਦੇ ਵਿੱਚ। ਕਿਸਾਨਾਂ ਨੂੰ ਉਹਨਾਂ ਨੇ ਬੜੇ ਵੱਡੇ ਪੱਧਰ ਤੱਕ ਉਹਨਾਂ ਨੇ ਜਿਹੜੀਆਂ ਆਪਣੀਆਂ ਸੇਵਾਵਾਂ ਸਨ ਕਿਸਾਨ ਜਥੇਬੰਦੀਆਂ ਨੂੰ, ਜਿਹੜੇ ਧਰਨੇ ਤੇ ਬੈਠੇ ਸਨ ਪਿਛਲੀ ਵਾਰ ਜਿਹੜਾ ਕਿਸਾਨ ਅੰਦੋਲਨ ਸੀ, ਉਹਦੇ ਵਿੱਚ ਉਹਨਾਂ ਆਪਣੀਆਂ ਸੇਵਾਵਾਂ ਦਿੱਤੀਆਂ ਸਨ। ਇਸ ਵਾਰ ਕੀ ਕਰਦੇ ਨੇ ਕੀ ਨਹੀਂ, ਕਿਉਂਕਿ ਵੇਖੋ ਇਹ ਹੁਣ ਦਰਦੀ ਸਾਹਿਬ 14 ਤਰੀਕ ਨੂੰ ਮੀਟਿੰਗ ਹੈ, 14 ਫਰਵਰੀ ਨੂੰ ਜਿਹੜੀ ਮੀਟਿੰਗ ਸੀ, ਦਿੱਲੀ ਦੇ ਵਿੱਚ ਇਲੈਕਸ਼ਨ ਕੋਡ ਲੱਗਾ ਸੀ। ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿਹੜੇ ਨੇ ਕਈ ਦਿਨਾਂ ਤੋਂ ਭੁੱਖ ਹੜਤਾਲ ਤੇ ਨੇ, ਉਹਨਾਂ ਨੂੰ ਕੇਂਦਰ ਸਰਕਾਰ ਨੇ ਆਪਣਾ ਇੱਕ ਭੇਜਿਆ ਸੀ, ਇੱਕ ਮੈਸੇਜ ਸੁਨੇਹਾ ਭੇਜਿਆ ਸੀ ਕਿ ਤੁਸੀਂ ਆਪਣੀ ਭੁੱਖ ਹੜਤਾਲ ਖਤਮ ਕਰ ਦਿਓ ਤੇ ਇਲੈਕਸ਼ਨ ਕੋਡ ਲੱਗਾ ਵਾ, ਦਿੱਲੀ 'ਚ ਸਰਕਾਰ ਬਿਜੀ ਆ। ਤੇ 14 ਫਰਵਰੀ ਦੀ ਉਹਨਾਂ ਤਰੀਕ ਤੈਅ ਕੀਤੀ ਸੀ ਵੀ 14 ਫਰਵਰੀ ਨੂੰ ਅਸੀਂ ਬੈਠ ਕੇ ਕਿਸਾਨਾਂ ਨਾਲ ਗੱਲਬਾਤ ਕਰਕੇ ਉਹਨਾਂ ਦੇ ਜਿਹੜੇ ਮੁੱਦੇ ਨੇ ਹੱਲ ਕਰਾਂਗੇ। ਮੈਨੂੰ ਲੱਗਦਾ ਹੈ ਕਿ ਇਸ ਵਾਰ ਵੀ ਜਿਹੜੇ ਨੇ ਆਪਣੇ ਕੀ ਨਾਂ ਲੈਂਦੇ ਹੁਣ ਮੈਂ ਦੂਜਾ ਜਿਹੜਾ ਲੀਡਰ ਦੀ ਗੱਲ ਕਰਦੇ ਪਏ ਆ, ਸਿਰਸਾ।
ਕਿਸਾਨੀ ਬਿੱਲ।
ਮੈਨੂੰ ਲੱਗਦਾ ਕਿ ਫਿਰ ਮਨਜਿੰਦਰ ਸਿੰਘ ਸਿਰਸਾ ਜਿਹੜਾ ਅਹਿਮ ਭੂਮਿਕਾ ਨਿਭਾਉਂਦੇ ਤਾਂ ਜ਼ਰੂਰ ਨਜ਼ਰ ਆਉਣਗੇ। ਬਾਕੀ ਜੋ ਵੀ ਹੈ ਸਭ ਕੁਝ ਗਰਭ ਦੀ ਕੁੱਖ ਦੇ ਵਿੱਚ ਹੈ।
ਇਹ ਸਨ ਸਾਡੇ ਨਾਲ ਚੈਨਲ AK1 ਤੋਂ ਪਰਮਜੀਤ ਸਿੰਘ ਸੰਧੂ, ਜਿਨ੍ਹਾਂ ਨੇ ਸਾਫ਼ ਸ਼ਬਦਾਂ ਵਿੱਚ ਬਹੁਤ ਹੀ ਵਧੀਆ ਵਿਚਾਰ ਦੱਸੇ ਕਿ ਦਿੱਲੀ ਦੇ ਇਲੈਕਸ਼ਨ ਬਾਰੇ ਜੋ ਜੋ ਗਤੀਵਿਧੀਆਂ ਹੋਈਆਂ, ਜੋ ਆਉਣ ਵਾਲੀਆਂ ਗਤੀਵਿਧੀਆਂ ਹੋਣਗੀਆਂ, ਉਹਨਾਂ ਬਾਰੇ ਵੀ ਥੋੜਾ ਜ਼ਿਕਰ ਕੀਤਾ ਹੈ। ਤੇ ਆਓ ਮਿਲਦੇ ਹਾਂ ਅਗਲੀ ਵਾਰ ਫੇਰ ਤੁਹਾਨੂੰ ਜਲਦੀ ਹੀ ਇਸੇ ਮੁੱਦੇ ਉੱਤੇ।